ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਾਂਗੇ ਗੱਡੀ 'ਚ ਜਿਹਦੇ ਬਾਰੇ ਤੁਹਾਨੂੰ ਸ਼ਾਇਦ ਕਈਆਂ ਨੂੰ ਪਤਾ ਹੋਵੇ ਤੇ ਕਈਆਂ ਨੂੰ, ਜ਼ਿਆਦਾਤਰ ਮੇਰੇ ਹਿਸਾਬ ਨਾਲ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਣਾ। ਇਹ ਚੀਜ਼ ਕੀ ਆ, ਆਓ ਤੁਹਾਨੂੰ ਦੱਸਦੇ ਹਾਂ। ਆ ਯਾਰੋ ਜਿਹੜਾ ਨਾ ਇੱਕ ਸ਼ੀਸ਼ਾ ਲੱਗਾ ਹੁੰਦਾ ਗੱਡੀ 'ਚ, ਆਹ ਵੇਖੋ, ਲਾਗੇ ਕਰਿਓ ਥੋੜਾ। ਇਹਦੇ ਨਾਲ ਇੱਥੇ ਜਿੱਦਾਂ ਜਿਹੜੀਆਂ ਗੱਡੀਆਂ ਹੈਗੀਆਂ ਆਹ ਚੀਜ਼ ਦਿੱਤੀ ਹੁੰਦੀ ਬਟਨ, ਇਵੇਂ ਐਦਾਂ ਹੁੰਦਾ। ਇਹ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਵਾ ਵੀ ਇਹਦਾ ਅਸਲ 'ਚ ਮਤਲਬ ਕੀ ਆ। ਆ ਜਿਹੜਾ ਸੁੱਚ ਦਿੱਤਾ ਹੋਇਆ ਸਵਿੱਚ, ਇਹਦਾ ਕੋਈ ਨਾ ਕੋਈ ਤਾਂ ਮਤਲਬ ਹੈ ਹੀ ਆ, ਤਾਂ ਕਰਕੇ ਦਿੱਤਾ, ਬਟ ਸਾਨੂੰ ਨਹੀਂ ਇਹ ਲੋਕਾਂ ਨੂੰ ਪਤਾ ਹੈਗਾ। ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ, ਬਟ ਹੁਣ ਮੈਨੂੰ ਪਤਾ ਲੱਗਿਆ ਤੇ ਮੈਂ ਤੁਹਾਨੂੰ ਦੱਸਦਾ ਵਾਂ। ਹੁਣ ਆਪਾਂ ਤੁਹਾਡੇ ਨਾਲ ਰਾਤ ਵਾਲੀ ਵੀਡੀਓ ਪਲੇ ਕਰਦੇ ਹਾਂ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਹ ਸ਼ੀਸ਼ੇ ਦਾ ਕੀ ਕੰਮ ਆ। ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਲਾਈਟਾਂ ਕਾਫੀ ਪੈ ਰਹੀਆਂ ਆ ਪਿੱਛੋਂ। ਜਦੋਂ ਅਸੀਂ ਗੱਡੀ ਚਲਾ ਰਹੇ ਹੁੰਦੇ ਆ ਨਾ, ਤੇ ਰਾਤ ਦੇ ਟਾਈਮ ਇਸ ਵਿੱਚੋਂ ਕਾਫੀ ਲਾਈਟਾਂ ਵੱਜਦੀਆਂ ਨੇ ਤੇ ਗੱਡੀ ਚਲਾਉਣੀ ਔਖੀ ਹੋ ਜਾਂਦੀ ਏ। ਆਹ ਜਿਹੜੀ ਸੈਟਿੰਗ ਆ ਨਾ, ਜਿਹੜਾ ਬਟਨ ਆ, ਇਹਨੂੰ ਜਦੋਂ ਆਪਾਂ ਉੱਪਰ ਥੱਲੇ ਕਰਦੇ ਆ ਨਾ, ਤਾਂ ਲਾਈਟਾਂ ਜਿਹੜੀਆਂ ਪਿੱਛੋਂ ਪੈਂਦੀਆਂ ਨੇ ਉਹ ਘਟ ਜਾਂਦੀਆਂ ਨੇ, ਫਿਰ ਸਾਨੂੰ ਗੱਡੀ ਚਲਾਉਣ 'ਚ ਕੋਈ ਤਕਲੀਫ ਨਹੀਂ ਹੁੰਦੀ। ਤੁਸੀਂ ਆਹ ਦੇਖ ਸਕਦੇ ਹੋ ਵੀ ਪਹਿਲਾਂ ਕਿੰਨੀਆਂ ਲਾਈਟਾਂ ਵੱਜ ਰਹੀਆਂ ਨੇ, ਜਦੋਂ ਇਹ ਸਵਿਚ ਆਪਾਂ ਨੱਪ ਦਿੱਤਾ ਤਾਂ ਲਾਈਟਾਂ ਜਿਹੜੀਆਂ ਵਾ ਉਹਨਾਂ ਦੀ ਰੋਸ਼ਨੀ ਜਿਹੜੀ ਆ ਉਹ ਘਟ ਗਈ। ਸੋ ਆਹ ਕੰਮ ਆ ਇਸ ਬਟਨ ਦਾ। ਸੋ ਤੁਸੀਂ ਵੀ ਆਪਣੀ ਗੱਡੀ 'ਚ ਇਹ ਸੈਟਿੰਗ ਜ਼ਰੂਰ ਕਰਕੇ ਦੇਖਿਓ। ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਚੀਜ਼ ਦਾ ਪਤਾ ਸੀ। ਬਹੁਤ ਸਾਰੇ ਸਾਡੇ ਸੱਜਣ ਮਿੱਤਰ ਇਹ ਵੀ ਕਮੈਂਟ ਕਰਨਗੇ ਵੀ ਯਾਰ ਸਾਨੂੰ ਪਤਾ ਹੀ ਹੈ ਕਿ ਤੂੰ ਚੀਜ਼ ਦੱਸਤੀ ਆ, ਪਰ ਯਾਰੋ ਕਈ ਲੋਕ ਹੈਗੇ ਵੀ ਆ ਜਿਨ੍ਹਾਂ ਨੂੰ ਇਹ ਚੀਜ਼ ਦਾ ਨਹੀਂ ਪਤਾ। ਸੋ ਤੁਸੀਂ ਦੱਸਿਓ ਵੀ ਤੁਹਾਨੂੰ ਪਤਾ ਸੀ ਜਾਂ ਨਹੀਂ ਪਤਾ ਸੀ। ਤੇ ਬਾਕੀ ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਜਾਇਓ, ਕਿਉਂਕਿ ਜਿਨ੍ਹਾਂ ਨੂੰ ਹੋਰਾਂ ਨੂੰ ਨਹੀਂ ਪਤਾ ਤੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।